ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Kheri news channel. ਆਓ ਆਪਾਂ ਗੱਲ ਕਰਦੇ ਹਾਂ, ਪਿਛਲੇ ਦਿਨੀਂ ਐਕਸੀਡੈਂਟ ਹੋਇਆ ਰਾਜਵੀਰ ਸਿੰਘ ਜਵੰਦਾ ਜੀ, ਜੋ ਇਸ ਸਮੇਂ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਜੇਰੇ ਇਲਾਜ ਵਿੱਚ ਹਨ, ਉਹਨਾਂ ਬਾਰੇ ਅੱਜ ਡਾਕਟਰਾਂ ਵੱਲੋਂ ਬੁਲੇਟਿਨ ਜਾਰੀ ਕੀਤਾ ਗਿਆ ਸੀ ਤੇ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਦੀ ਦਿਮਾਗੀ ਹਾਲਤ ਵਿੱਚ ਹੁਣ ਤੱਕ ਕੋਈ ਖਾਸ ਸੁਧਾਰ ਨਹੀਂ ਹੋਇਆ। ਉਹ ਕ੍ਰਿਟੀਕਲ ਕੇਅਰ ਤੇ ਨਿਊਰੋ ਸਾਇੰਸ ਟੀਮਾਂ ਦੀ ਕੜੀ ਨਿਗਰਾਨੀ ਵਿੱਚ ਲਾਈਫ ਸਪੋਰਟ ਤੇ ਹਨ। ਦੋਸਤੋ, ਹਸਪਤਾਲ ਨੇ ਹੁਣ ਤੱਕ 6 ਬੁਲੇਟਿਨ ਜਾਰੀ ਕੀਤੇ ਹਨ ਅਤੇ ਕਿਸੇ ਵੀ ਬੁਲੇਟਿਨ ਵਿੱਚ ਮਾੜੀ ਮੋਟੀ ਰਾਹਤ ਦੀ ਖਬਰ ਨਹੀਂ ਆਈ। ਇਸ ਵਿੱਚ ਬਹੁਤ ਸਾਰੇ ਸਿੰਗਰ, ਧਾਰਮਿਕ ਸ਼ਖਸੀਅਤਾਂ ਅਤੇ ਰਾਜਨੀਤਿਕ ਸ਼ਖਸੀਅਤਾਂ ਉਹਨਾਂ ਨੂੰ ਮਿਲਣ ਲਈ ਹਸਪਤਾਲ ਵੀ ਪਹੁੰਚ ਰਹੀਆਂ ਹਨ ਅਤੇ ਉਹਨਾਂ ਲਈ ਅਰਦਾਸਾਂ ਵੀ ਕਰ ਰਹੀਆਂ ਹਨ। ਕੁਲਵਿੰਦਰ ਸਿੰਘ ਬਿੱਲਾ ਭਾਜੀ ਵੱਲੋਂ ਲਾਈਵ ਸ਼ੋਅ ਦੇ ਵਿੱਚ ਆਖਿਆ ਗਿਆ ਸੀ ਕਿ ਸ਼ੋਅ ਲਾਉਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਸ਼ੋਅ ਬੁੱਕ ਹੋਣ ਕਾਰਨ ਸ਼ੋਅ ਲਾਉਣਾ ਜ਼ਰੂਰੀ ਸੀ। ਤੇ ਬਿੱਲਾ ਭਾਜੀ ਨੇ ਕਿਹਾ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਰਾਜਵੀਰ ਜਵੰਦਾ ਭਾਜੀ ਲਈ ਅਰਦਾਸਾਂ ਕਰੀਏ। ਇਸੇ ਤਰ੍ਹਾਂ ਮਨਕੀਰਤ ਵੀਰ ਨੇ ਵੀ ਆਪਣੇ ਜਨਮਦਿਨ ਤੇ ਅੱਜ ਹੰਸਾਲੀ ਵਾਲੇ ਸੰਤਾਂ ਨਾਲ ਮਿਲ ਕੇ ਅਰਦਾਸ ਕੀਤੀ।
ਵੀ ਸਾਡਾ ਭਰਾ ਰਾਜਵੀਰ ਜਵੰਦਾ, ਠੀਕ ਆ, ਜ਼ਿੰਦਗੀ ਤੇ ਮੌਤ ਦੀ ਲੜਾਈ 'ਚ ਹਨਾ ਜੂਝ ਰਿਹਾ। ਪਹਿਲਾਂ ਅਸੀਂ ਹੰਸਾਲੀ ਸਾਹਿਬ, ਅੱਜ ਸਭ ਤੋਂ ਪਹਿਲਾਂ ਅਸੀਂ ਬਾਬਾ ਜੀ ਤੋਂ ਵੀ ਆਪਣੇ ਭਰਾ ਦੀ ਅਰਦਾਸ ਕਰਾਈ ਵੀ ਉਹ ਵੀ ਫਿੱਟ ਫਾਰ ਹੋ ਕੇ ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਪਹੁੰਚੇ।